ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਖਾਨਪੁਰ ਅਸੀਂ ਦੇ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਪਿੰਡ ਦੀ ਹਾਲਤ ਕਾਫੀ ਖਰਾਬ ਹੈ ਤੇ ਇੱਥੇ ਸੀਵਰੇਜ ਦੀ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਲੋਕਾਂ ਦੇ ਕਹਿਣ ਤੇ ਜਦੋਂ ਮੀਡੀਆ ਦੀ ਟੀਮ ਪਿੰਡ ਖਾਨਪੁਰ ਪਹੁੰਚੀ ਤਾਂ ਕਈ ਜਗ੍ਹਾ ਤੇ ਸੀਵਰੇਜ ਦੀ ਮੁਸ਼ਕਿਲ ਆ ਰਹੀ ਸੀ ਤੇ ਲੋਕਾਂ ਨੇ ਦੱਸਿਆ ਕਿ ਸਰਪੰਚ ਸਾਹਿਬ ਨੇ ਚਾਰ ਵਾਰ ਸੜਕ ਪੁੱਟ ਕੇ ਦੁਬਾਰਾ ਬਣਾਈ, ਲੇਕਿਨ ਮੁਸ਼ਕਿਲ ਦਾ ਹੱਲ ਨਹੀਂ ਹੋਇਆ। ਪਿੰਡ ਵਿੱਚ ਕਈ ਗਲੀਆਂ ਵੀ ਪੱਕੀਆਂ ਸਨ ਤੇ ਇੰਟਰਲੋਕ ਵਾਲੀਆਂ ਗਲੀਆਂ ਤੇ ਇੱਕ ਦੋ ਕੱਚੀਆਂ ਗਲੀਆਂ। ਜਦੋਂ ਪਿੰਡ ਦੇ ਸਰਪੰਚ ਦਲਬੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਜਿੰਨੀ ਵੀ ਪਿੰਡ ਵਿੱਚ ਗ੍ਰਾਂਟ ਆਈ ਹੈ, ਉਹ ਸਾਰੀ ਲੱਗ ਗਈ ਹੈ। ਸਰਪੰਚ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਵਿੱਚ ਸਟਰੀਟ ਲਾਈਟ ਲਗਵਾਈ ਸੀ, ਜੋ ਗਲੀਆਂ ਕਾਫੀ ਦੇਰ ਤੋਂ ਕੱਚੀਆਂ ਸਨ, ਉਹਨਾਂ ਨੂੰ ਵੀ ਪੱਕਾ ਕੀਤਾ ਗਿਆ ਸੀ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਅੱਜ ਕਪੂਰਥਲਾ ਸ਼ਹਿਰ ਦੇ ਖਾਨਕਾ ਪਿੰਡ ਵਿੱਚ ਆਇਆ, ਖਾਨਪੁਰ ਰਸੋਰੀ, ਜਿੱਥੋਂ ਦੇ ਸਰਪੰਚ ਦਲਬੀਰ ਸਿੰਘ ਬਾਰੇ ਪਿੰਡ ਦੇ ਲੋਕਾਂ ਨੇ ਕਾਫੀ ਸ਼ਿਕਾਇਤਾਂ ਕੀਤੀਆਂ ਕਿ ਸਰਪੰਚ ਸਾਹਿਬ ਪਿੰਡ ਦੇ ਵਿਕਾਸ ਵਾਸਤੇ ਕੁਝ ਨਹੀਂ ਕਰ ਰਹੇ। ਲੋਕਾਂ ਨੇ ਬਾਰ-ਬਾਰ ਚੈਨਲ ਤੇ ਫੋਨ ਕੀਤਾ ਤੇ ਪਹਿਲਾਂ ਸਾਡੀ ਟੀਮ ਆਈ, ਉਸ ਤੋਂ ਬਾਅਦ ਅਸੀਂ ਵੈਰੀਫਾਈ ਕਰਨ ਵਾਸਤੇ ਆਏ ਹਾਂ ਤੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਹੋਈ ਹੈ ਤੇ ਜ਼ਿਆਦਾਤਰ ਪਿੰਡ ਦੇ ਲੋਕੀ ਓਪੋਜਿਟ ਆ। ਔਰ ਸਰਪੰਚ ਸਾਹਿਬ ਨੂੰ ਪੁੱਛੇ ਕਿ ਲੋਕੀ ਕਿਉਂ ਓਪੋਜਿਟ ਆ, ਕੀ ਕਾਰਨ ਆ? ਸਤਿ ਸ਼੍ਰੀ ਅਕਾਲ ਸਰਪੰਚ।
ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ ਹੈ ਜੀ।
ਦਲਬੀਰ ਸਿੰਘ ਜੀ, ਆਹ ਦੱਸੋ ਤੁਸੀਂ ਪਿੰਡ ਦੇ ਵਿਕਾਸ ਵਾਸਤੇ ਕੀ ਕੁਝ ਕੀਤਾ?
ਮੈਂ ਇਹੀ ਲਿਆ ਪਿੰਡ 'ਚ ਕਿੰਨਾ ਵਿਕਾਸ ਕੀਤਾ। ਕਈ ਆਪੋਜੀਟ ਪਾਰਟੀ ਹੁੰਦੀ ਆ, ਉਹ ਗਲਤ ਖਬਰਾਂ ਲਾਉਂਦੀ ਆ, ਪਰ ਅਸੀਂ ਤਾਂ ਪਿੰਡ ਦਾ ਵਿਕਾਸ ਬਹੁਤ ਕੀਤਾ।
ਉਹ ਤਾਂ ਅਸੀਂ ਵੀ ਦੇਖਿਆ ਕਿ ਪਿੰਡ ਦਾ ਕਾਫੀ ਵਿਕਾਸ ਹੋਇਆ ਪਿਆ, ਇੰਟਰਲੋਕ ਹਰ ਜਗ੍ਹਾ ਪਈ ਹੋਈ ਆ। ਮਾੜੀ ਮੋਟੀ ਤਾਂ ਕਮੀ ਹਰ ਪਿੰਡ ਵਿੱਚ ਹੁੰਦੀ ਹੁੰਦੀ ਆ, ਪਾਰਟੀਬਾਜ਼ੀ ਵੀ ਹੁੰਦੀ ਆ, ਲੇਕਿਨ ਤੁਸੀਂ ਮੇਨ ਕਿਹੜੇ ਕਿਹੜੇ ਕੰਮ ਕੀਤੇ ਆ ਦੱਸੋ ਜੀ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਮੇਨ ਬਾਜ਼ਾਰ ਬਣਾਇਆ ਨਰੇਗਾ 'ਚ ਕੰਮ ਕੀਤਾ ਬਹੁਤ ਸੋਹਣਾ। ਸਭ ਤੋਂ ਮੇਨ ਬਾਜ਼ਾਰ ਇਹੀ ਲਿਆ, ਦੋ ਬਾਜ਼ਾਰ ਮੇਨ ਪੈਂਦੇ ਆ, ਸਾਰੇ ਇੰਟਰਲੋਕ ਲਾਈ ਆ। ਇੰਟਰਲੋਕ ਲਾ ਕੇ ਫਿਰ ਘੱਟੋ ਘੱਟ ਕਿਲੋਮੀਟਰ ਇੱਕ ਸੀਵਰੇਜ ਪਾਇਆ। ਬਾਕੀ ਪਿੰਡ 'ਚ ਸਭ ਸੀਵਰੇਜ ਪਾ ਤੇ ਕਦੇ ਸੀਵਰੇਜ ਕਿਤੇ ਬੰਦ ਹੋ ਵੀ ਸਕਦਾ ਕਦੇ, ਅਤੇ ਅਸੀਂ ਉਹ ਵੀ ਚਾਲੂ ਕਰਾਈ ਦਾ। ਅਤੇ
ਇਹਦਾ ਮਤਲਬ ਪਿੰਡ ਵਿੱਚ ਪਾਰਟੀਬਾਜ਼ੀ ਹੈ, ਤੁਸੀਂ ਸਾਰੇ ਕੰਮ ਵਗੈਰਾ ਕਰਵਾਇਆ।
ਤੁਸੀਂ ਦੇਖ ਲਓ ਸਾਰੇ ਪਿੰਡ 'ਚ ਜੇ ਕਿਤੇ ਨਹੀਂ ਇੰਟਰਲੋਕ ਲੱਗੀ, ਸਾਰੇ ਵਾਰੀ ਜਿੰਨੀ ਗਰਾਂਟ ਹੋਈ ਉਹ ਨਹੀਂ ਲਾਉਣੀ ਆ। ਬਾਕੀ
ਕੁਝ ਜਗ੍ਹਾ ਵੈਸੇ ਹੈ ਜਿੱਥੇ ਕੀ ਪ੍ਰੋਬਲਮ ਹੈਗੀ, ਗਲੀਆਂ ਕਦੇ ਕਿਤੋਂ ਕੱਚੀਆਂ ਵਾ, ਲੇਕਿਨ ਉਹ ਵੀ ਅਸੀਂ ਕਹਿ ਸਕਦੇ ਗ੍ਰਾਂਟ ਦੇ ਹਿਸਾਬ ਨਾਲ ਤੁਸੀਂ ਕੰਮ ਕੀਤਾ।
ਬਾਕੀ ਲੱਗੀ ਆ ਇੱਕ ਜਿਹੜੀ ਗਲੀ ਕੱਚੀ, ਉਹ ਵੀ ਉਹ ਸਾਡੀ ਕੰਕਰੀਟ ਪਾਸ ਹੋਈ ਸੀਗੀ। ਉਹ ਕਹਿੰਦੇ ਅਸੀਂ ਇੰਟਰਲੋਕ ਲਾਉਣੀ ਆ, ਉਹ ਦੁਬਾਰਾ ਮਤਾ ਪਾਇਆ ਸੀ, ਉਹ ਪਾਸ ਹੋਣ ਕੇ ਭੇਜਿਆ ਸੀਗਾ, ਉਹ ਨਹੀਂ ਪਾਸ ਹੋਈ, ਉਹ ਵੀ ਗਲੀ ਇੱਕੋ ਬਣ ਜਾਣੀ ਸੀ।
ਤੇ ਸਰਪੰਚ ਸਾਹਿਬ, ਇੱਕ ਜਿਹੜਾ ਆਪਾਂ ਬਾਜ਼ਾਰ 'ਚ ਜਾਈਦਾ, ਉੱਥੇ ਇੱਕ ਦੋ ਦੁਕਾਨਾਂ ਜਿੱਥੇ ਬੂਟ ਦੀਆਂ ਦੁਕਾਨਾਂ ਵਾ, ਉੱਥੇ ਦੇ ਮਤਲਬ ਸੀਵਰੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ, ਤੇ ਇੰਟਰਲੋਕ 'ਚ ਕਿਤੇ ਨੀਚੇ ਕੁਛ ਵੀ ਨਹੀਂ ਆ।
ਹੈਲੋ, ਨਹੀਂ, ਬਿਲਕੁਲ ਇੰਟਰਲੋਕ ਲਾਈ ਆ ਅਸੀਂ, ਗੜਕਾ ਪਾ ਕੇ ਰੂੜੀ ਪਾ ਕੇ ਲਾਈ ਆ, ਕੋਈ ਇੱਦਾਂ ਦੀ ਨਹੀਂ। ਬਾਕੀ ਉਹ ਉੱਥੇ ਸੀਵਰੇਜ ਪਾਇਆ ਵਾ, ਉਹ ਜਿਹੜੇ ਦੁਕਾਨਦਾਰ ਆ, ਉਹ ਜਿਹੜੇ ਲਿਫਾਫੇ ਬਾਹਰ ਸੁੱਟਦੇ ਆ, ਉਹ ਲਿਫਾਫੇ ਵਿੱਚ ਚਲ ਜਾਂਦੇ ਆ। ਉਹਨਾਂ ਕੋਈ ਪੀਪਾ ਡੱਬਾ ਨਹੀਂ ਲਾਇਆ ਲਿਫਾਫੇ ਪਾਉਣ ਵਾਸਤੇ, ਉਹਨਾਂ ਵਿੱਚ ਫਸ ਜਾਂਦੇ ਆ, ਤਾਂ ਪਾਣੀ ਬੰਦ ਹੋਇਆ।
ਯਾਨੀ ਕਿ ਪਿੰਡ ਦਾ ਵਿਕਾਸ ਤੁਸੀਂ ਪੂਰੀ ਤਰ੍ਹਾਂ ਕੀਤਾ, ਲੋਕੀ ਝੂਠੇ ਸ਼ਿਕਾਇਤਾਂ ਕਰ ਰਹੇ ਨੇ। ਲੇਕਿਨ ਸਰ, ਜੇ ਆਪਾਂ ਗੱਲ ਕਰੀਏ ਕਿ 20 ਬੰਦਿਆਂ ਨਾਲ ਗੱਲਬਾਤ ਹੋਈ ਤੇ 10 15 ਆਪੋਜੀਟ ਹੈ, ਇਹਦਾ ਕੀ ਕਾਰਨ ਆ?
ਪਰ ਇਹ ਉੱਪਰ ਜੋ ਪਾਰਟੀ ਉਹ ਜਿਹੜੇ ਪਿੰਡੋਂ, ਉਹ ਸਾਡੇ ਪਿੰਡ ਦੇ ਬੰਦੇ ਨਹੀਂ ਗੇ ਦੁਕਾਨਾਂ ਵਾਲੇ, ਉਹ ਬਾਹਰੋਂ ਆਉਂਦੇ ਆ।
ਸਾਡੇ ਪਿੰਡ ਦੀ ਗੱਲ ਕਰੇ ਆਪਾਂ, ਪਿੰਡ ਦੇ ਲੋਕਾਂ ਨਾਲ।
ਬਾਜ਼ਾਰ ਦੀ ਆ, ਉਹ ਜਿਹਨੇ ਦੁਕਾਨ ਤੋਂ ਬਾਹਰੋਂ ਆਏ ਆ।
ਪਿੰਡ ਦੇ ਵਿੱਚ ਦੇ ਲੋਕਾਂ ਨਾਲ ਵੀ ਗੱਲਬਾਤ ਹੋਈ ਆ, ਠੀਕ ਹੈ, ਉਹ ਵੀ ਮਤਲਬ ਕੁਝ ਆਪੋਜੀਟ ਆ, ਠੀਕ ਹੈ, ਯਾਨੀ ਕਿ ਉਹ ਤੁਹਾਡੇ ਤੁਸੀਂ ਕਹਿ ਸਕਦੇ ਪਾਰਟੀ ਬਾਜੀ ਦਾ ਚੱਕਰ ਆ।
ਹਾਂ, ਉਹ ਪਾਰਟੀ ਬਾਈ ਦਾ ਚੱਕਰ ਨਹੀਂ ਆ, ਇਹ ਇਲੈਕਸ਼ਨ ਦਾ ਹੈਗਾ ਵਾ। ਜਿੱਦਾਂ ਅਸੀਂ ਨਾ ਕੀ ਆ, ਅਸੀਂ ਕਾਂਗਰਸ ਨੂੰ ਬਿਲੋਂਗ ਕਰਦੇ ਹਾਂ, ਸਾਡੇ ਇੰਦਰ ਪ੍ਰਤਾਪ MLA ਆ।
ਨਹੀਂ ਸਰ, ਉਹ ਪਾਰਟੀ ਬਾਜੀ ਦਾ ਤਾਂ ਕੋਈ ਇਸ਼ੂ ਹੀ ਨਹੀਂ ਆ। ਹੁਣ ਤੁਸੀਂ ਆਹ ਦੱਸੋ, ਪਿੰਡ ਨੂੰ ਗ੍ਰਾਂਟ ਕਿੰਨੀ ਆਈ ਤੁਹਾਡੀ?
ਗ੍ਰਾਂਟ ਤਕਰੀਬਨ 8 ਲੱਖ ਇੱਕ ਆਇਆ, 6 ਲੱਖ ਇੱਕ ਆਇਆ, ਬਾਕੀ 15 ਵਿੱਚ ਕੰਮ ਕੀਤੇ ਆ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ ਕਪੂਰਥਲਾ।